ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡੇ ਵਾਸਤੇ ਲੈ ਕੇ ਆ ਰਿਹਾ ਜੀ ਨਵਾਂ ਤੋਂ ਨਵਾਂ ਆਰਟੀਕਲ, ਜਿਹੜਾ ਮੇਰੀਆਂ ਭੈਣਾਂ ਆਮ ਬਾਜ਼ਾਰ ਚੱਲਦੇ ਫਿਰਦੇ ਕਾਲਜ ਵਿੱਚ ਪਾ ਲਿਆ ਜਾਂ ਕਿਤੇ ਫੰਕਸ਼ਨ, ਛੋਟੇ ਮੋਟੇ ਫੰਕਸ਼ਨਾਂ ਦੇ ਵਿੱਚ ਪਾ ਲਿਆ, ਜ਼ਿਆਦਾ ਪੈਸੇ ਲਾਉਣ ਦੀ ਲੋੜ ਨਹੀਂ ਜੀ। ਜੈਨੂਅਨ ਰੇਟ ਜਿਨ੍ਹਾਂ ਨੇ ਮੇਰੀ ਭੈਣਾਂ ਨੇ ਲੈਣਾ, ਉਹਨਾਂ ਵਾਸਤੇ ਸੂਟ ਆਇਆ ਜੀ। ਦੇਖੋ, ਕੱਪੜਾ ਹੈਗਾ ਮਸਲੀਨ ਸਿਮਰ, ਬਹੁਤ ਹੀ ਸੌਫਟ ਕੱਪੜਾ, ਜਿਹੜਾ ਗਾਂਹ ਹੁਣ ਪਏਗਾ। ਅਸੀਂ ਪੁਰਾਣਾ ਮਾਲ ਨਹੀਂ ਕੱਢ ਕੱਢ ਵੇਚ ਰਹੇ, ਜਿਹੜਾ ਗਾਂਹ ਕੱਪੜਾ ਪਏਗਾ। ਪਿਓਰ ਸੌਫਟ ਹੈ ਜੀ ਕੱਪੜਾ, ਕੋਈ ਇਹ ਦੇਖੋ ਚੁੱਭਣ ਵਾਲਾ ਕੱਪੜਾ ਨਹੀਂ ਹੈਗਾ ਜੀ। ਪਿਓਰ ਮਸਲੀਨ ਸੌਫਟ ਹੈ, ਸਿਮਰ, ਠੀਕ ਹੈ ਜੀ। ਫਰੰਟ ਬੈਕ ਸੇਮ ਉਦਾਂ ਹੋਏਗੀ, ਨਾਲ ਹੋਏਗਾ ਫੁੱਲ ਪਿਓਰ ਦਾ ਦੁਪੱਟਾ। ਪੂਰੇ ਪੰਜਾਬ ਦੀ ਫੁੱਲ ਗਾਰੰਟੀ ਰੇਟ ਦੀ। ਬਾਜ਼ਾਰ 'ਚ ਅੱਜ ਕੱਲ ਰੇਟ ਚੱਲ ਰਿਹਾ, ਕੋਈ ਵੇਚ ਰਿਹਾ ਜੀ ਹਜ਼ਾਰ ਰੁਪਏ ਦਾ, ਕੋਈ ਵੇਚ ਰਿਹਾ ਗਿਆਰਾਂ ਸੌ ਦਾ। ਆਪਣਾ ਰੇਟ ਹੈਗਾ ਜੀ ਸਿਰਫ ਤੇ ਸਿਰਫ ਅੱਠ ਸੌ ਰੁਪਏ, ਓਨਲੀ ਅੱਠ ਸੌ ਰੁਪਏ ਦਾ ਸੂਟ ਹੈ ਜੀ, ਫੁੱਲ ਗਾਰੰਟੀ ਰੇਟ ਦੀ। ਜਿਹੜੇ ਮੇਰੇ ਵੀਰ ਭੈਣ ਵੀਡੀਓ ਨੂੰ ਸ਼ੇਅਰ ਕਰਨਗੇ, WhatsApp ਤੇ ਪ੍ਰੂਫ ਸੈਂਡ ਕਰਨਗੇ, ਬਿਲਕੁਲ ਫ੍ਰੀ ਸ਼ਿਪਿੰਗ ਦਵਾਂਗੇ। ਰੇਟ ਹੈਗਾ ਅੱਠ ਸੌ ਰੁਪਏ, ਰੇਟਾਂ ਦੀ ਫੁੱਲ ਗਾਰੰਟੀ, ਕੁਆਂਟੀਟੀ ਫੁੱਲ ਹੈ। ਤਿੰਨ ਡਿਜ਼ਾਈਨ ਆਏ ਆ, ਤੁਹਾਨੂੰ ਪਹਿਲਾ ਡਿਜ਼ਾਈਨ ਦਿਖਾ ਰਿਹਾ। ਇੱਕ ਨਾਲ ਦੇ ਦੋ ਲੋ, ਤਿੰਨ ਲੋ, ਵਾਧੂ ਮਿਲ ਜਾਣਗੇ। ਦੇਖੋ ਕਲਰ ਚਾਰਟ, ਬਹੁਤ ਪਿਆਰੇ ਕਲਰ ਚਾਰਟ ਆਈ ਜੀ, ਚੈੱਕ ਕਰੋ। ਓਨਲੀ ਅੱਠ ਸੌ ਰੁਪਏ ਦਾ ਸੂਟ ਆ, ਸਸਤੇ ਤੋਂ ਸਸਤਾ। ਬਾਜ਼ਾਰ ਨਾਲੋਂ ਦੋ ਦੋ ਸੌ, ਤਿੰਨ ਸੌ ਰੁਪਏ, ਪੰਜ ਪੰਜ ਸੌ ਰੁਪਏ ਸੂਟ ਘੱਟ ਸਸਤਾ ਲੈਣ ਲਈ ਗੁਰਲੀਨ ਦੀ ਹੱਟੀ, ਦੀਵਾਨ ਚੰਦ Nirmal chand di Hatti ਤੇ ਵਿਜ਼ਿਟ ਕਰੋ, ਪੁਰਾਣੀ ਕਚਹਿਰੀ ਵਾਲੀ ਸਾਈਡ, ਮੇਨ ਬਾਜ਼ਾਰ ਜੀਰਾ, ਠੀਕ ਹੈ ਜੀ। ਬਹੁਤ ਸੋਹਣਾ ਮੇਰੇ ਵੀਰ ਭੈਣਾਂ ਦਾ ਪਿਆਰ ਮਿਲ ਰਿਹਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਮੇਰੀਆਂ ਭੈਣਾਂ ਦਾ ਫਾਇਦਾ ਹੋਵੇ। ਜਿਹੜਾ ਕੱਲ ਅਸੀਂ ਵੀਡੀਓ ਪਾਈ ਸੀ ਅੰਬੀ ਡਿਜ਼ਾਈਨ ਦੀ, ਉਹਦੇ ਚ ਲਾਸਟ ਛੇ ਜਾਂ ਪੰਜ ਪੀਸ ਰਹਿ ਗਏ। ਜਿਹੜਾ ਮੇਰੇ ਵੀਰ ਭੈਣ ਲੈਣ ਦੇ ਚਾਹਵਾਨ ਹੋਵੇ, WhatsApp ਤੇ ਆਰਡਰ ਕਰ ਸਕਦਾ। ਧੰਨਵਾਦ ਜੀ, ਸਤਿ ਸ੍ਰੀ ਅਕਾਲ।